ਜਿੱਥੇ ਫਗਵਾੜਾ ਸ਼ਹਿਰ ਵਿੱਚ ਵੱਖ-ਵੱਖ ਤਰ੍ਹਾਂ ਦੇ ਅਪਰਾਧਿਕ ਮਾਮਲੇ ਉੱਭਰ ਉੱਭਰ ਕੇ ਨਿੱਤ ਦਿਨ ਹੀ ਸਾਹਮਣੇ ਆਉਂਦੇ ਰਹਿੰਦੇ ਹਨ, ਉੱਥੇ ਲਾਗੇ ਹੀ ਗੁਰਾਇਆ ਵਿਖੇ ਨਗਰ ਕੌਂਸਲ ਗੁਰਾਇਆ ਦੇ ਦਫ਼ਤਰ ਨੇੜੇ ਬਣੇ ਇੱਕ ਸਰਵਿਸ ਸਟੇਸ਼ਨ ਨੂੰ ਅਣਪਛਾਤੇ ਚੋਰਾਂ ਵੱਲੋਂ ਨਿਸ਼ਾਨਾ ਬਣਾਉਂਦੇ ਹੋਏ ਚੋਰੀ ਦੀ ਵਾਰਦਾਤ ਨੂੰ ਸਫਲ ਅੰਜਾਮ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਰਵਿਸ ਸਟੇਸ਼ਨ ਦੇ ਮਾਲਕ ਮੱਖਣ ਸਿੰਘ ਨੇ ਦੱਸਿਆ ਕਿ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਨੌਂ ਵਜੇ ਜਦੋਂ ਉਹ ਸਰਵਿਸ ਸਟੇਸ਼ਨ ਖੋਲ੍ਹਣ ਆਏ ਤੇ ਦੇਖਿਆ ਕਿ ਗੇਟ ਦੇ ਜਿੰਦਰੇ ਟੁੱਟੇ ਹੋਏ ਸਨ। ਚੋਰ ਅੰਦਰੋਂ ਸਕ੍ਰੈਪ ਚੋਰੀ ਕਰਕੇ ਲੈ ਗਏ। ਜਦ ਸਰਵਿਸ ਸਟੇਸ਼ਨ ਦਾ ਜਿੰਦਰਾ ਖੋਲ੍ਹਿਆ ਤਾਂ ਦੇਖਿਆ ਖਿੜਕੀ ਰਾਹੀਂ ਚੋਰ ਅੰਦਰ ਦਾਖਲ ਹੋ ਕੇ ਮੋਟਰ ਅਤੇ ਹੋਰ ਸਮਾਨ ਚੋਰੀ ਕਰਕੇ ਉੱਥੋਂ ਫਰਾਰ ਹੋ ਗਏ। ਇਸ ਸੰਬੰਧੀ ਉਹਨਾਂ ਨੇ ਗੁਰਾਇਆ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ। ਪੀੜਤ ਦੁਕਾਨਦਾਰ ਨੇ ਕਿਹਾ ਕਿ ਇਸ ਤੋਂ ਪਹਿਲਾਂ ਵੀ ਦੋ ਵਾਰੀ ਉਹਨਾਂ ਦੇ ਚੋਰੀ ਹੋਈ ਹੈ, ਜਿਸ ਦਾ ਅਜੇ ਤੱਕ ਕੁਝ ਨਹੀਂ ਪਤਾ ਚੱਲ ਸਕਿਆ। ਉਹਨਾਂ ਮੰਗ ਕਰਦੇ ਹੋਏ ਕਿਹਾ ਕਿ ਚੋਰਾਂ ਨੂੰ ਜਲਦ ਤੋਂ ਜਲਦ ਨੱਥ ਪਾਈ ਜਾਵੇ ਅਤੇ ਪੁਲਿਸ ਦੀ ਗਸ਼ਤ ਵਧਾਈ ਜਾਵੇ। ਚੋਰੀ ਦੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਗੁਰਾਇਆ ਤੋਂ ਏਐਸਆਈ ਬਾਬਾ ਸਿੰਘ ਮੌਕੇ ਤੇ ਪੁੱਜੇ ਅਤੇ ਕੀਤੀ ਜਾਂਚ ਸ਼ੁਰੂ। Bureau report, AAYEENA T V.
Sir sir service station ਦਾ ਨਾਂ ਹੈਗਾ Harpal service station, G T road Goraya ਜੀ।
Service station ਦਾ ਕੀ ਨਾਮ? ਕੀ ਵਾਰਦਾਤ ਕੀ ਹੋਈ ਜੀ ਰਾਤੀ?
ਰਾਤ ਅਸੀਂ ਸਵੇਰੇ ਆਏ ਨੌ ਵਜੇ, ਆ ਕੇ ਦੇਖੇ ਤਾਂ ਜਿੰਦੇ ਭੰਨੇ ਹੋਏ ਸੀਗੇ ਅਤੇ ਦਰਵਾਜ਼ੇ ਸਾਰੇ ਖੁੱਲ੍ਹੇ ਸੀ। ਦੇਖੇ ਤਾਂ ਅੰਦਰ ਸਾਰਾ ਕੁਝ ਉਹਨਾਂ ਨੇ ਚੋਰਾਂ ਨੇ ਫੋਰਾ ਫੁੱਲ ਫਰਾਰੀ ਕੀਤਾ ਹੋਇਆ ਸੀਗਾ ਅਤੇ ਅੰਦਰੋਂ ਸਮਾਨ ਲੈ ਗਏ ਸਾਡਾ ਚੱਕ ਕੇ। ਅਤੇ ਇੱਧਰ ਸਮਾਨ ਸੀਗਾ ਅੰਦਰ ਕਬਾੜ ਦਾ ਸੀਗਾ, ਦੇਗੀ ਲੋਹਾ ਸੀਗਾ, ਜਿੱਦਾਂ ਭਾਰਾ ਜਿਹੜਾ ਸਮਾਨ ਸੀਗਾ ਲੋਹੇ ਦਾ ਉਹ ਲੈ ਗਏ।
ਕੀ ਕੁਛ? ਹੂੰ
ਅਤੇ ਇੱਧਰ ਸਾਡਾ ਸਰਵਿਸ ਸਟੇਸ਼ਨ ਸੀਗਾ, ਉੱਥੋਂ ਮੋਟਰ ਖੋਲ੍ਹ ਕੇ ਲੈ ਗਏ ਦੋ ਹੋਰਸ ਪਾਵਰ ਦੀ ਜੀ।
ਹੂੰ ਹਾਂ, ਖਿੜਕੀ ਵਗੈਰਾ ਤੋੜ ਕੇ ਕਿੱਦਾਂ ਉਧਰ ਦੂਜੇ ਪਾਸੇ ਕਿੱਦਾਂ ਐਂਟਰ?
ਹਾਂਜੀ, ਪਹਿਲਾਂ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕੀਤੀ, ਦਰਵਾਜ਼ਾ ਉਹਨਾਂ ਕੋਲ ਖੋਲ੍ਹਿਆ ਨਹੀਂ, ਡਬਲ ਲੋਕ ਲੱਗਾ ਸੀਗਾ ਜੀ।
ਹਾਂਜੀ ਹਾਂਜੀ।
ਫਿਰ ਫਿਰ ਉਹਨਾਂ ਨੇ ਪਿੱਛੋਂ ਖਿੜਕੀ ਭੰਨ ਲਈ ਅਤੇ ਉੱਤੋਂ ਭੰਨ ਕੇ ਅੰਦਰ ਵੜ ਕੇ ਅਤੇ ਸਮਾਨ 'ਚ ਮੋਟਰ ਖੋਲ੍ਹ ਕੇ ਲੈ ਗਏ ਜੀ।
ਕਿੰਨੇ ਕੁ ਦਾ ਨੁਕਸਾਨ ਕਿੰਨੇ ਕੁ ਦਾ ਹੋਇਆ ਸਰਦਾਰ ਜੀ?
ਨੁਕਸਾਨ ਕੋਈ ਪੰਦਰਾਂ ਵੀਹ ਹਜ਼ਾਰ ਦਾ ਹੋ ਹੀ ਗਿਆ ਜੀ।
ਹੂੰ
ਮੋਟਰ ਬਹੁਤ ਵੱਡੀ ਸੀਗੀ, ਹੈਵੀ ਸੀਗੀ, ਦੋ ਹੋਰਸ ਪਾਵਰ ਦੀ ਸੀਗੀ ਜੀ।
ਲੱਗਦਾ ਇਕੱਲਾ ਬੰਦਾ ਚੱਕ ਕੇ ਲਿਜਾ ਸਕਦਾ ਉਹ? ਕਿੰਨੇ ਬੰਦੇ ਹੋ ਸਕਦੇ?
ਨਹੀਂ ਨਹੀਂ, ਇਕੱਲੇ ਦਾ ਕੰਮ ਨਹੀਂ ਹੈਗਾ ਜੀ ਇਹ, ਦੋ ਜਾਂ ਤ- ਤਿੰਨ ਚਾਰ ਜਾਣੇ ਹੋ ਸਕਦੇ ਆ ਜੀ, ਉਹਨਾਂ ਦਾ ਕੰਮ ਆ ਜੀ ਇਹ।
ਹੂੰ ਹੂੰ ਕੋਈ ਗੱਡੀ ਵਗੈਰਾ ਹੋ ਸਕਦੀ ਹੈ ਕੋਲ ਜਿਹਦੇ ਵਿੱਚ ਰੱਖ ਕੇ ਲਗਾਏ ਹੋਊਗੇ?
ਹਾਂਜੀ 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 ਕੋਈ ਗੱਡੀ ਹੋ ਸਕਦੀ ਆ ਜੀ, ਗੱਡੀ 'ਚ ਰੱਖ ਕੇ ਲੈ ਕੇ ਗਏ ਜੀ।
ਹੂੰ ਕ ਜਿਹੜਾ ਸਕ੍ਰੈਪ ਸੀਗਾ ਤੁਹਾਡਾ, ਉਹ ਕਿੰਨਾ ਕੁ ਸੀਗਾ ਜੀ?
ਇਕੱਲਾ ਬੰਦਾ ਨਹੀਂ ਇੰਨਾ ਕੰਮ ਕਰ ਸਕਦਾ ਜੀ।
ਕਿੰਨਾ ਕੁ ਹੋ ਸਕਦਾ, ਕੋਈ ਆਈਡੀਆ ਵੇਟ ਦਾ?
ਪੰਜ ਛੇ ਹਜ਼ਾਰ ਦੀ ਸਕ੍ਰੈਪ ਹੋਣੀ ਆ ਜੀ।
ਵੇਟ ਕਿੰਨਾ ਕੁ ਹੋ ਸਕਦਾ ਉਹਦਾ?
ਅੰਦਰ ਪਿਸਟਨ ਪਏ ਸੀ, ਐਲੂਮੀਨੀਅਮ ਦੇ ਪਿਸਟਨ ਪਏ ਸੀਗੇ ਜੀ।
ਠੀਕ ਹੈ।
ਹੋਰ ਅੰਦਰ ਬਾਕੀ ਤਾਂ ਬਾਅਦ 'ਚ ਸਮਾਨ ਦਾ ਪਤਾ ਲੱਗੂਗਾ ਜੀ, ਜੇ ਚੈੱਕ ਕਰਾਂਗੇ ਤਾਂ ਜੀ।
ਹੂੰ ਪਿੱਛੇ ਵੀ ਦੱਸਦੇ ਪਏ ਇੱਕ ਕਮਰਾ ਪਿੱਛੇ ਆ, ਉਹਦੇ ਵੀ ਲੋਕ ਵਗੈਰਾ ਤੋੜੇ।
ਹਾਂਜੀ, ਉਹਦੇ ਵੀ ਲੋਕ ਖੋਲ੍ਹੇ ਹੋਏ, ਤੋੜੇ ਹੋਏ ਜੀ ਉੱਤੇ, ਪਰ ਕੁਛ ਹੈ ਨਹੀਂ ਸੀਗਾ ਸਾਡਾ।
ਹੂੰ ਪਹਿਲਾਂ ਵੀ ਇਹ ਕਹਿੰਦੇ ਚੋਰੀ ਹੋ ਚੁੱਕੀ ਇੱਥੇ।
ਹਾਂਜੀ, ਪਹਿਲਾਂ ਵੀ ਉਹ ਪਿੱਛੋਂ ਰੇਲਵੇ ਲਾਈਨ ਥਾਣੀ ਉਹਨਾਂ ਨੇ ਸੰਧ ਲਾ ਕੇ ਸਮਾਨ ਸੀਗਾ ਅੰਦਰ, ਲੋਹਾ ਵਗੈਰਾ ਪਿਆ ਸੀਗਾ, ਉਹ ਚੱਕ ਕੇ ਲੈ ਗਏ ਸੀਗੇ ਜੀ।
ਉਹ ਉਹਦਾ ਕੁਛ ਪਤਾ ਲੱਗਾ ਸੀਗਾ ਹਾਲੇ ਤੱਕ?
ਨਹੀਂ ਨਹੀਂ, ਉਹਦਾ ਕੋਈ ਨਹੀਂ ਪਤਾ ਲੱਗਾ ਜੀ।
ਹੂੰ ਹੁਣ ਪੁਲਿਸ ਆਈ ਸੀਗੀ ਜੀ ਇੱਥੇ?
ਹਾਂਜੀ, ਹੁਣ ਪੁਲਿਸ ਵਾਲੇ ਆ ਕੇ ਮੌਕਾ ਦੇਖ ਕੇ ਗਏ ਆ ਜੀ ਅਤੇ ਕਹਿੰਦੇ ਦਰਖਾਸਤ ਲਿਖ ਕੇ ਦਿਓ ਵੀ ਅਸੀਂ ਕਾਰਵਾਈ ਕਰਦੇ ਹਾਂ ਜੀ।
ਹੂੰ ਕੀ ਮੰਗ ਕੀ ਕਰਦੇ ਆ ਜੀ?
ਮੰਗ ਪ੍ਰਸ਼ਾਸਨ ਕੋਲ ਇਹੀ ਕਰਦੇ ਹਾਂ ਜੀ, ਇਹਨਾਂ ਨੂੰ ਚੋਰਾਂ ਨੂੰ ਨੱਥ ਪਾਈ ਜਾਵੇ ਜੀ। ਆਏ ਦਿਨ ਗ੍ਰਾਂ ਵਿੱਚ ਬਹੁਤ ਵਾਰਦਾਤਾਂ ਹੋ ਰਹੀਆਂ ਜੀ।
ਹੂੰ
ਮੈਂ ਇਹੀ ਚਾਹੁੰਦੇ ਹਾਂ ਜੀ, ਜਲਦ ਤੋਂ ਜਲਦ ਚੋਰਾਂ ਨੂੰ ਪਕੜਿਆ ਜਾਵੇ ਜੀ।
ਸ਼ਿਕਾਇਤ ਦਿੱਤੀ ਹੈ ਜੀ?
ਸ਼ਿਕਾਇਤ ਹੁਣ ਦੇਣ ਲਿਖ ਕੇ ਦੇਣ ਲੱਗੇ ਹਾਂ ਜੀ, ਦਰਖਾਸਤ ਦੇਣ ਲੱਗੇ ਹਾਂ ਜੀ।
ਹੂੰ।